ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਗੇ, ਆਪੋ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਤੇ ਰਾਜੀ ਖੁਸ਼ੀ ਹੋਗੇ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਤੇ। ਤੇ ਟਾਈਮ ਹੋ ਚੁੱਕਾ ਹੈ ਸਵੇਰ ਦਾ 9 ਵਜੇ ਦਾ ਤੇ ਅੱਜ ਮੈਂ ਇੱਧਰ ਬੈਠ ਗਈ ਸੀਗੀ ਸੂਟ ਸਟਿਚ ਕਰਨ ਵਾਸਤੇ ਤੇ ਜਗਰੂਪ ਨੂੰ ਮੈਂ ਰਸੋਈ ਦੇ ਵਿੱਚ ਭੇਜਿਆ ਤੇ ਜਗਰੂਪ ਨੇ ਰੱਖਿਆ ਦੁੱਧ ਗਰਮ ਤੇ ਮੈਂ ਕਿਹਾ ਵੇਖੋ ਧਿਆਨ ਰੱਖੋ ਕਿ ਉੱਬਲ ਨਾ ਜਾਵੇ, ਕਿਉਂਕਿ ਮੈਂ ਸੂਟ ਸਟਿਚ ਕਰਕੇ ਦੇਣਾ ਸੀਗਾ ਅੱਜ, ਜ਼ਰੂਰੀ ਸੀਗਾ। ਕੱਲ੍ਹ ਦਾ ਕਿਹਾ ਸੀ ਉਹਨਾਂ ਨੂੰ ਤੇ ਕੱਲ੍ਹ ਮੇਰੇ ਤੋਂ ਸਟਿਚ ਹੋ ਨਹੀਂ ਪਾਇਆ ਤੇ ਇਸ ਕਰਕੇ ਅੱਜ ਸ਼ਾਮ ਤੱਕ ਆਪਾਂ ਸੂਟ ਸਟਿਚ ਕਰਕੇ ਦੇਣਾ। ਤੇ ਬਸ ਇੱਕੋ ਹੀ ਉਹਨਾਂ ਦਾ ਜੈਂਪਰ ਰਹਿ ਗਿਆ ਸਟਿਚ ਕਰਕੇ ਦੇਣ ਵਾਲਾ, ਬਾਕੀ ਆਲਮੋਸਟ ਸਾਰਾ ਕੰਮ ਉਹਨਾਂ ਦਾ ਖਤਮ ਹੋ ਗਿਆ ਏ। ਤੇ ਸਾਫ਼ ਸਫਾਈ ਮੈਂ ਕਰਤੀ ਆਪਣੇ ਵੱਲੋਂ ਪੂਰੀ ਤੇ ਨਾਲ ਮੇਰੇ ਜਗਰੂਪ ਨੇ ਹੈਲਪ ਕੀਤੀ। ਤੇ ਕਵਲ ਅਜੇ ਆਈ ਨਹੀਂ ਹੈ, ਕਵਲ ਆਉਣ ਹੀ ਵਾਲੀ ਆ। ਕਹਿੰਦੀ ਫੋਨ ਕੀਤਾ ਸੀਗਾ ਤੇ ਕਹਿੰਦੀ ਮੈਂ ਰੋਟੀ ਖਾਣ ਦੀ, ਰੋਟੀ ਖਾ ਕੇ ਆਉਣੀ ਆ। ਤੇ ਉਹ ਆ ਜਾਏਗੀ ਤੇ ਫਿਰ ਉਹ ਆਪਣਾ ਕੰਮ ਕਰ ਲੇਗੀ ਸਾਫ਼ ਸਫਾਈ ਵਾਲਾ। ਤੇ ਉਧਰ ਕੱਪੜੇ ਵਾਸ਼ਿੰਗ ਮਸ਼ੀਨ 'ਚ ਧੋਣੇ ਪਾਏ ਹੋਏ ਆ, ਉਹ ਵੀ ਕੱਢ ਕੇ ਸੁੱਕਣੇ ਪਾ ਦੂਗੀ। ਤੇ ਬਸ ਉਸ ਤੋਂ ਬਾਅਦ ਹੁਣ ਆਪਾਂ ਵੇਖਦੇ ਹਾਂ ਕੀ ਕਰਦੇ ਆ। ਪ੍ਰਭ ਸਕੂਲ ਚਲੇ ਗਏ ਆ ਸੱਚ, ਹਾਂ ਅੱਜ ਹੈਗਾ ਸੀਗਾ ਉਹਨਾਂ ਦੇ ਸਕੂਲ ਦੇ ਵਿੱਚ ਵਿਸਾਖੀ ਦਾ ਮੇਲਾ ਤੇ ਵਿਸਾਖੀ ਸੈਲੀਬ੍ਰੇਟ ਕਰਨੀ ਸੀਗੀ ਉਹਨਾਂ ਨੇ ਤੇ ਇਸ ਕਰਕੇ ਅੱਜ ਛੁੱਟੀ ਤੇ ਵੈਸੇ ਉਹਨੇ ਟਾਈਮ ਤੇ ਹੀ ਹੋਣੀ ਆ। ਤੇ ਬਸ ਇਹ ਕਿ ਬੱਚਿਆਂ ਨੂੰ ਥੋੜ੍ਹਾ ਜਿਹਾ ਉਹਨਾਂ ਨੂੰ ਸੈਲੀਬ੍ਰੇਟ ਕਰਵਾਉਣਾ ਵਾ। ਤੇ ਬਾਕੀ ਦੇਖਦੇ ਹਾਂ ਅੱਜ ਆਪਾਂ ਸਾਰਾ ਦਿਨ ਦੇ ਵਿੱਚ ਕੀ ਕਰਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜ਼ਰੂਰ ਮਾੜਾ ਜਿਹਾ ਬਾਹਰ ਨਿਕਲਿਓ।
ਆਹੋ।
ਹਨਾ, ਗਲਤੀ ਉਹਦੀ ਆ, ਸਾਡੀ ਥੋੜੀ ਆ। ਦੱਸੋ। ਨਹੀਂ ਤੇਰਾ ਢਿੱਡ ਕੇ ਟੋਆ, ਤੂੰ ਜਿੱਥੇ ਮਰਜ਼ੀ ਬਹਿ ਜਾ।
ਤੁਸੀਂ ਖਵਾਉਣੀ ਤੇ ਖਵਾਓ, ਨਹੀਂ ਖਵਾਉਣੀ ਤੇ ਮਿਹਣਾ ਨਾ ਮਾਰੋ।
ਹਨਾ ਮੋਟਿਆ ਆ ਨਿੱਕੀ, ਆਹੋ ਨਿੱਕੀ ਜਿਹੀ ਤੇਰੀ ਮਟਕੀ ਨਹੀਂ ਭਰਦੀ ਸਾਰਾ ਦਿਨ।
ਹੁਣ ਤੇ ਕਿਤੇ ਭੁੱਖ ਲੱਗਣ ਲੱਗੀ ਯਾਰ।
ਆਹੋ ਲੱਗਣ ਲੱਗੀ ਤੈਨੂੰ ਭੁੱਖ ਜਿਹੜੀ
ਸ਼ੁਕਰ ਮਨਾਓ।
ਕਿ ਮੈਂ ਰੋਟੀ ਖਾਣ ਲੱਗ ਪਈ, ਪਹਿਲਾਂ ਮੈਂ ਭੁੱਖ ਹੜਤਾਲ ਤੇ ਹਾਂ।
ਤੇ ਹੋਰ।
ਅੱਛਾ ਠੀਕ ਹੈ, ਜਿੰਨਾ ਮੈਨੂੰ ਲੱਗਦਾ ਵੀ ਲੰਗਰ ਤੂੰ ਖਾਣੀ, ਹੋਰ ਨਹੀਂ ਕੋਈ ਖਾਂਦਾ।
ਏਦਾਂ ਹੀ ਅਸੀਂ ਕਿਸੇ ਨੂੰ ਆਪਦਾ ਮੁਕਾਬਲਾ ਕਰਨ ਦਿੰਦੇ ਹੀ ਨਹੀਂ ਤੇ।
ਲਓ ਜੀ, ਟਾਈਮ ਹੋ ਗਿਆ ਏ 11 ਵਜੇ ਦਾ। ਤੇ ਜਿੱਦਾਂ ਜਗਰੂਪ ਘਰੇ ਹੋਣਾ ਵੈਸੇ ਪਛਤਾਉਂਦੀ ਆ ਵੀ ਮੈਂ ਕਿਉਂ ਘਰੇ ਆ, ਵੀ ਘਰੇ ਰੋਟੀ ਟਾਈਮ ਨਾਲ ਨਹੀਂ ਮਿਲਦੀ ਮੈਨੂੰ। ਯਾਰ ਹੁਣ ਘਰੇ ਰੋਟੀ ਪਕਾਉਂਦੇ ਪਕਾਉਂਦੇ ਟਾਈਮ ਹੋ ਹੀ ਜਾਂਦਾ, 11 ਤੇ ਵੱਜ ਹੀ ਜਾਂਦੇ ਘਰ ਦੇ, ਪਰ 11 ਨਹੀਂ ਵੱਜੇ ਜੀ ਭਾਈ ਸਾਹਿਬ, 10:30 ਹੋ ਗਏ ਆ। ਤੇ ਇੱਧਰ ਰਾਤੀ ਜਿਹੜੀ ਆਪਾਂ ਬਣਾਈ ਸ਼ਿਮਲਾ ਮਿਰਚ ਦੀ ਸਬਜ਼ੀ, ਨਾਲ ਅਸੀਂ ਬਣਾਈ ਆ ਲੱਸੀ, ਗਰਮੀਆਂ ਦਾ ਤੋਹਫਾ ਹਨਾ।
ਨਵੀਂ ਕਰ ਲੈ ਲੱਗੇ ਅਸੀਂ।
ਅੱਜ ਅਸੀਂ ਪਹਿਲੀ ਵਾਰ ਲੱਸੀ ਬਣਾਈ ਗਰਮੀਆਂ ਦੀ ਸ਼ੁਰੂਆਤ ਦੇ ਵਿੱਚ ਆਏ, ਪਰ ਇੰਨੀ ਗਰਮੀ ਆਈ ਨਹੀਂ ਹੈਗੀ ਹਨਾ।
ਹੋ ਗਈ ਯਾਰ, ਧੁੱਪ 'ਚ ਬਾਹਰ ਖਲੋਤਾ ਨਹੀਂ ਜਾਂਦਾ।
ਬਾਹਰ ਹੋਏਗੀ, ਘਰੇ ਨਹੀਂ ਹੈਗੀ ਇੰਨੀ ਗਰਮੀ। ਮੈਂ ਚਮਚ ਵੀ ਲਿਆਵਾਂ।
ਬਹੁਤ ਜੀ, ਖਾਓ ਜੀ ਤੁਸੀਂ ਵੀ। ਲੈ ਸੱਚ ਕੋਲੇ ਖਾ ਲਈ
ਚਾਹ ਕਿੱਥੇ ਗਈ?
ਨਹੀਂ ਵੀ ਇੱਥੇ ਕਿਤੇ ਹੁੰਦੀ ਕਵਲ ਰਸੋਈ ਚ ਪੋਚਾ ਲਾਉਣ ਵਾਲਾ ਨਾ ਤੇ ਲਾ ਲਿਆ ਫਿਰ ਮੈਨੂੰ ਨਹੀਂ।
ਲਾ ਲਿਆ ਮੈਂ। ਸਾਰਾ ਕੰਮ ਨਿਬੇੜ ਓਏ, ਬਹੁਤ ਵਧੀਆ ਗੱਲ ਆ।
ਕੀ?
ਸਾਰਾ ਕੰਮ ਮੈਂ ਨਿਬੇੜ ਕੇ ਬੈਠੀ ਮੈਂ।
ਵਾਕਈ ਕਈ ਵਾਰ ਰੋਟੀ ਖਾਣ ਦਾ ਮਜ਼ਾ ਵੀ ਸਾਰਾ ਕੰਮ ਨਿਬੇੜ ਕੇ ਤੇ ਫੇਰ ਹੀ ਆਉਂਦਾ ਜੀ, ਹਨਾ? ਫਿਰ ਜੇ ਕੰਮ ਦੇਖਦਾ ਹੋਵੇ ਤੇ ਕਦੀ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ।
ਹੂੰ।
ਤੇ ਰੋਟੀ ਖਾ ਕੇ ਵੈਸੇ ਉਂਝ ਵੀ ਸੁਸਤੀ ਪੈ ਜਾਂਦੀ ਉਸੇ ਟਾਈਮ ਹੀ। ਲਓ ਜੀ, ਹੁਣ ਆਪਾਂ ਖਾ ਲਈਏ ਰੋਟੀ ਤੇ ਫਿਰ ਮਾਰਾਂਗੇ ਲੇਟੇ ਖਾ ਕੇ ਰੋਟੀ।
ਹਾਂ, ਸਹੀ ਗੱਲ ਆ।
ਕਵਲ ਨੇ ਤੇ ਪਰ ਨਹੀਂ, ਕਵਲ ਤੇ ਜਾਣਾ ਕੰਮ ਕਰਨ ਉਧਰ ਰਹਿੰਦਾ ਨਾ ਕੰਮ ਅਜੇ।
ਹੂੰ।
ਲੋ ਗਾਇਸ, ਟਾਈਮ ਹੋ ਗਿਆ ਸ਼ਾਮ ਦਾ 6:45 ਵਜੇ ਦਾ, ਠੀਕ ਆ? ਤੇ ਆਪਾਂ ਹੋ ਗਿਆ ਫ੍ਰੀ ਤੇ ਆਪਾਂ ਤੁਹਾਨੂੰ ਮਿਲਾਉਨੇ ਆਪਣੀ ਕਿਊਟ ਜੀ ਵਾਹਿਨੂਰ ਦੇ ਨਾਲ। ਕਿਊਟ ਵਾਹਿਨੂਰ, ਹੈਲੋ ਬੋਲੋ। ਹੈਲੋ ਗਾਇਸ ਬੋਲੋ, ਹੈਲੋ ਗਾਇਸ।
हेलो।
हमने स्टडी कर ली है और अभी हम फ्री हो गए हैं।
मैंने आज मैम को स्टडी कराई है।
ओ, आपने मुझे कराई है?
यस।
वाह, देखो गाइस, कितने इंटेलिजेंट है, कितनी ਚਲਾਕ ਬਹੁਤ ਹੈ ਤੁਸੀਂ, ਹੈ ਨਾ? ਤੇ ਗਾਇਸ, ਆਪਾਂ ਹੁਣ ਹੋ ਗਏ ਸੀਗੇ ਫ੍ਰੀ।
अरे गाइस, मैं झूठ नहीं बोल रही, ये बड़ा झूठ बोलती है ये।
कौन कौन झूठ बोलते हैं? मैं झूठ बोलती हूँ? अपनी बुक्स डालो अपने बैग में, सारी नोटबुक्स डालो।
बुक्स भी तो झूठ ही होता है।
नो, ऐसे नहीं होता। तो ਗਾਇਸ, ਅਭੀ ਨਾ ਵਾਹਿਨੂਰ ਨੂੰ ਮੈਂ ਵੀ ਇਹਦੇ ਵਾਂਗੂ ਹਿੰਦੀ ਬੋਲਣ ਦੀ ਤੁਹਾਡੇ ਨਾਲ। ਵਾਹਿਨੂਰ ਨੂੰ ਅਜੇ ਲੈਣ ਨਹੀਂ ਆਏ ਇਹਦੇ ਪੇਰੈਂਟਸ ਤੇ ਮੈਂ ਇੱਥੇ ਬੈਠੀ ਸੀਗੀ ਫ੍ਰੀ ਹੋ ਕੇ ਤੇ ਮੈਂ ਕਿਹਾ ਚਲੋ ਉਨੀ ਦੇਰ ਮੈਂ ਸੂਟ ਜਿਹੜਾ ਵਾ ਉਹ ਪ੍ਰੈਸ ਕਰਕੇ ਰੱਖ ਲਾਂ ਕੱਪੜੇ।
गाइस, इंग्लिश वाले देख रहे हैं, हिंदी पंजाब वाले नहीं देख रहे।
हाँ, सही बात है। कह रही गाइस, हिंदी वाले देख रहे हैं और पंजाब वाले हमारी वीडियोस नहीं देख रहे हैं। सच है, सच है। ਪੰਜਾਬੀਓ, ਜਿੰਨੀ ਵੀਡੀਓ ਹੁੰਦੀ ਹੈ ਆਪਣੀ ਵੇਖਿਆ ਕਰੋ, ਸ਼ੇਅਰ ਕਰਿਆ ਕਰੋ, ਹਨਾ ਗਾਇਸ? ਵਾਹਿਨੂਰ, ਹੈ ਨਾ? पंजाब वाले भी हमारी वीडियो को।
अरे, आपका कैसा फेस आ रहा है माँ?
कैसा आ रहा है, कैसा आ रहा है? ये देखो, कितना क्यूट आ रहा है, कितना सुंदर आ रहा है ना?
वो देखो कैसा।
अभी ठीक है, है ਨਾ? ਤੇ ਹੁਣ ਆਪਾਂ ਕਰ ਲਈਏ ਕੱਪੜੇ ਪ੍ਰੈਸ। ਤੁਸੀਂ ਤੇ ਫ੍ਰੀ ਹੋ, ਹਨਾ? ਤੇ ਮੈਂ ਉਨੀ ਦੇਰ ਕੱਪੜੇ ਪ੍ਰੈਸ ਕਰ ਲਾਂ। ਤੇ
मैं यहाँ पर हूँ गाइस।
ਗਾਇਸ, ਇਧਰ ਦੇਖੋ, ਅੱਜ ਕੱਲ ਟੀਚਰਸ ਤੇ ਸਟੂਡੈਂਟਸ ਦਾ।
जादू दिखाऊं आपको गाइस?
कौन सा, कौन सा?
आबरा का डाबरा का ढीली अंदर शू।
कहाँ पर गए मेरे हैंड?
ਪਿੱਛੇ ਵੇਖੋ ਗਾਇਸ, ਇਹਦਾ ਜਾਦੂ। ਹਾਂਜੀ, ਹਾਂ, ਚਲੇ ਗਏ ਬੇਟਾ। ਤੇ ਇੱਧਰ
शूला।
ਆ ਜਾਓ, ਆ ਜਾਓ ਵਾਹਿਨੂਰ, ਬਾਹਰ ਨਹੀਂ ਜਾਣਾ।
ਕਿੰਨੀ ਛੇਤੀ ਵੇਖਿਓ ਭਾਈ।
ਤੇ ਵੇਖੋ ਜਾਦੂ ਦਿਖਾਉਣ ਦੇ ਮੈਨੂੰ ਆਪਣੇ ਹੈਂਡ ਪਿੱਛੇ ਕਰਕੇ ਤਾਂ ਆਬਰਾ ਕਾ ਡਾਬਰਾ।
इधर देखना, अपने अच्छा जादू दिखाऊंगी आपको गाइस।
कौन सा जादू दिखाओगे तुम?
इधर देखना, इधर देखना गाइस,
हाँ, क्या? <laughs> क्या हुआ इसका? क्या हुआ? मुझे तो कुछ पता नहीं।
ये देखो, ये मैंने खा लिया।
ਅੰਗੂਠਾ ਖਾ ਲਿਆ। ਇਹ ਦੇਖੋ ਗਾਇਸ, ਅੱਜ ਕੱਲ੍ਹ ਦੇ ਬੱਚੇ ਮੈਂ ਨਹੀਂ। ਲਓ ਵਾਹਿਗੁਰੂ, ਤੁਹਾਡੇ ਮੰਮਾ ਦਾ ਫੋਨ ਆ ਗਿਆ। ਚਲੋ ਭੱਜੋ ਭੱਜੋ। ਹੋ ਚੁੱਕਾ ਏ ਸ਼ਾਮ ਦਾ 6:30 ਵਜੇ ਦਾ ਟਾਈਮ ਹੋ ਚੁੱਕਾ ਹੈ ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਆਪਾਂ ਫੇਰ ਕੱਲ੍ਹ ਵਾਂਗੂ ਸ਼ਾਮ ਤੋਂ ਹੀ ਕੀਤੀ ਆ। ਕੱਲ੍ਹ ਵੀ ਸ਼ਾਮੀ ਆਪਾਂ ਵਲੌਗ ਦੀ ਸ਼ੁਰੂਆਤ ਕੀਤੀ। ਮੈਂ ਸ਼ਾਇਦ ਉਹ ਸਾਹਮਣੇ ਛੱਤ ਤੇ ਕਿਸੇ ਦੀ ਤੇ ਉਹਨਾਂ ਦੀ ਤੇ ਕੋਈ ਚੜਿਆ ਵਾ ਤੇ ਉਧਰ ਦੇਖਦੀ ਪਈ ਹਾਂ ਮੈਂ, ਪਰ ਨਹੀਂ, ਉੱਥੇ ਇੱਕ ਰੋੜਾ ਪਿਆ ਵਾ ਤੇ ਐਂ ਲੱਗਦਾ ਜਿਵੇਂ ਨਾ ਉਹ ਕੰਧ ਦੇ ਉਹਲੇ 'ਚ ਕੋਈ ਖੜਾ ਹੁੰਦਾ ਵਾ। ਤੇ ਵਲੌਗ ਦੀ ਸ਼ੁਰੂਆਤ ਕਰ ਲਈ ਹੈ। ਟਾਈਮ ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਹੈ ਕਿ 6:30 ਵਜੇ ਦਾ ਹੋ ਗਿਆ ਹੈ, 6:30 6:45 ਦੇ ਲਾਗੇ ਬੰਨੇ ਹੋ ਗਿਆ ਟਾਈਮ। ਤੇ ਬਸ ਹੁਣ ਅੱਜ ਆਪਾਂ ਵਿਹਲੇ ਹਾਂ, ਬਿਲਕੁਲ ਹੀ ਵਿਹਲੇ ਹਾਂ। ਤੇ ਡਿਨਰ ਵੀ ਆਪਣਾ ਆਲਮੋਸਟ ਸਾਰਾ ਬਣਿਆ ਵਾ। ਅੱਜ ਆਪਾਂ ਬਣਾਈ ਸੀਗੀ ਸ਼ਿਮਲਾ ਮਿਰਚ ਦੀ ਸਬਜ਼ੀ ਤੇ ਨਾਲ ਬਣਾਏ ਸੀਗੀ ਫੁਲਕੇ। ਫੁਲਕੇ ਇੱਕ ਦੋ ਬਣਾਉਣੇ ਆ, ਉਹ ਜਦੋਂ ਖਾਣੇ ਹੋਣਗੇ ਉਦੋਂ ਬਣਾ ਲਾਂਗੇ। ਤੇ ਬਾਕੀ ਮੈਂ ਆਲਮੋਸਟ ਫ੍ਰੀ ਆ। ਤੇ ਜਗਰੂਪ ਗਏ ਨੇ ਬਾਹਰ ਤੇ ਪ੍ਰਭ ਵੀ ਬਸ ਹੁਣੇ ਹੀ ਸਵੇਰ ਦਾ ਅੱਜ ਘਰੇ ਸੀਗਾ ਤੇ ਹੁਣੇ ਹੀ ਬਾਹਰ ਨੂੰ ਗਿਆ। ਅੱਜ ਸੈਚਰਡੇ ਆ ਤੇ ਅੱਜ ਪ੍ਰਭ ਨੂੰ ਹੈਗਾ ਸੀਗਾ ਹੌਲੀਡੇ ਤੇ ਸੰਡੇ ਨੂੰ ਵੀ ਹੌਲੀਡੇ ਆ ਤੇ ਮੰਡੇ ਨੂੰ ਵੀ ਹੌਲੀਡੇ ਆ। ਮੰਡੇ ਇਹਨਾਂ ਦੇ ਪਤਾ ਨਹੀਂ ਕਾਹਦੀ ਕੋਈ ਗੌਰਮੈਂਟ ਹੌਲੀਡੇ ਆ, ਇਹ ਨਹੀਂ ਪਤਾ ਮੈਨੂੰ ਕਿਹੜੀ ਹੌਲੀਡੇ ਆ ਤੇ ਅਜੇ ਪਤਾ ਵੀ ਨਹੀਂ ਲੱਗਾ। ਫਿਲਹਾਲ ਮੈਂ ਕੈਲੰਡਰ ਤੋਂ ਵੀ ਦੇਖਦੀ ਪਈ ਸੀ, ਪਰ ਮੈਨੂੰ ਪਤਾ ਨਹੀਂ ਲੱਗਾ ਕਿ ਕਾਹਦੀ ਹੌਲੀਡੇ ਆ। ਮੰਡੇ ਨੂੰ ਵੀ ਹੌਲੀਡੇ ਆ ਬੱਚਿਆਂ ਨੂੰ। ਤੇ ਹੁਣ ਆਪਾਂ ਆ ਗਏ ਆ ਬਾਹਰ ਤੇ ਮੈਂ ਫ੍ਰੀ ਸੀਗੀ, ਮੈਂ ਕਿਹਾ ਚਲੋ ਇੱਥੇ ਬਾਹਰ ਬੈਠਦੇ ਹਾਂ, ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਨਾਲੇ ਥੋੜ੍ਹਾ ਜਿਹਾ ਨਾ ਫਰੈਸ਼ ਏਅਰ ਜਿਹੜੀ ਆ ਉਹ ਬਾਹਰ ਦੀ ਜਦੋਂ ਲਈਏ ਤੇ ਫਿਰ ਵਧੀਆ ਲੱਗਦਾ ਹੈ ਨਾ। ਤੇ ਨਾਲ ਮੈਂ ਸੋਚ ਰਹੀ ਹਾਂ ਕਿ ਕੱਪੜੇ ਵੀ ਉਤਾਰ ਲਵਾਂ, ਕੱਪੜੇ ਉਤਾਰੇ ਨਹੀਂ ਅੱਜ ਸਵੇਰ ਦੇ, ਤੇ ਨਾਲ ਕੱਪੜੇ ਜੋੜ ਲਵਾਂ ਤੇ ਵੇਖਦੀ ਹਾਂ ਪ੍ਰਭ ਆਉਂਦਾ ਵਾ ਤੇ ਫਿਰ ਉਹਨੂੰ ਕਹਿੰਦੀ ਹਾਂ ਕਿ ਮੈਨੂੰ ਕੱਪੜੇ ਉਤਾਰ ਕੇ ਅੰਦਰ ਰੱਖ ਦੇ ਤੇ ਇਹਦਾ ਨਾਲ ਦੀ ਨਾਲ ਫੋਨ ਦਾ ਸਟੈਂਡ ਫੜ ਕੇ ਤੇ ਨਾਲ ਹੀ ਕੱਪੜੇ ਕੱਢਦੇ, ਇੱਦਾਂ ਥੋੜ੍ਹੇ ਔਖੇ ਹੋ ਜਾਂਦੇ ਆ। ਤੇ ਅੱਜ ਮੈਂ ਨਾ ਦੋ ਸੂਟ ਸਟਿਚ ਕੀਤੇ ਮੰਮੀ ਦੇ, ਇੱਕ ਸੂਟ ਫੁੱਲ ਸਟਿਚ ਕੀਤਾ ਤੇ ਇੱਕ ਦੇ ਨਾਲ ਦਾ ਜਿਹੜੇ ਕਿ ਬੋਟਮ ਉਹ ਸਟਿਚ ਕਰਤੀ ਆ ਤੇ ਦੋਵਾਂ ਦੀ ਕਟਿੰਗ ਕਰ ਲਈ ਆ। ਦੋ ਕਟਿੰਗ ਕਰਕੇ ਰੱਖ ਲਏ ਆ, ਉਹ ਆਪਾਂ ਕੱਲ੍ਹ ਨੂੰ ਸਟਿਚ ਕਰਾਂਗੇ। ਇੱਕ ਛੋਟੀ ਗੁੜੀਆ ਦਾ ਜਿਹੜੀ ਕਿ ਮੇਰੀ ਭਣੇਵੀਂ ਆ ਇਰਵਨ, ਉਹਦਾ ਸਟਿਚ ਕਰਨ ਵਾਲਾ ਹੀ ਸੂਟ ਜਿਹੜਾ ਤੁਹਾਨੂੰ ਮੈਂ ਉਦੋਂ ਦਿਖਾਇਆ ਸੀਗਾ, ਇੱਕ ਉਹਦਾ ਸੂਟ ਸਟਿਚ ਕਰਾਂਗੀ ਤੇ ਇੱਕ ਹੋਰ ਸਟਿਚ ਕਰਨਾ ਵਾ ਤੇ ਦੋ ਪਰਸੋਂ ਕਰਾਂਗੇ, ਦੋ ਆਏ ਹੋਏ ਆ ਸਟਿਚ ਕਰਨ ਵਾਸਤੇ।
ਸਟਿਚਿੰਗ ਤੇ। ਤੇ ਹੁਣ ਦੇਖਦੇ ਹਾਂ ਆਪਾਂ, ਹੁਣ ਥੋੜ੍ਹੇ ਦਿਨ ਜ਼ਿਆਦਾ ਹੀ ਬਿਜ਼ੀ ਚੱਲਦੇ ਪਏ ਹਾਂ ਤੇ ਦਿਨੇ ਤੇ ਬਿਲਕੁਲ ਟਾਈਮ, ਵੈਸੇ ਵੀ ਨਾ ਕਈਆਂ ਨੂੰ ਹੁੰਦਾ ਕਿ ਦਿਨੇ ਨੀਂਦ ਆਉਂਦੀ, ਮੈਨੂੰ ਦਿਨੇ ਨੀਂਦ ਨਹੀਂ ਆਉਂਦੀ। ਪਤਾ ਨਹੀਂ ਹੁਣ ਕਿੰਨੇ ਦਿਨ ਹੋ ਗਏ ਆ, ਮੈਂ ਦੇਖਦੀ ਹਾਂ ਕਿ ਮੈਨੂੰ ਨਾ ਮਤਲਬ ਕਿ ਦਿਨੇ ਮੈਨੂੰ ਨੀਂਦ ਹੀ ਨਹੀਂ ਆਉਂਦੀ। ਮੈਂ ਲੰਮੇ ਪੈਂਦੀ ਹਾਂ, ਬਸ ਸਾਰਾ ਦਿਨ ਫੋਨ ਦੇਖਦੀ ਰਹਿੰਦੀ, ਫੋਨ ਦੇਖ ਕੇ ਬੋਰ ਹੋ ਜਾਂਦੀ। ਸਨੋਈ। ਤੇ ਹਾਂਜੀ, ਬਸ ਮੈਂ ਨਾ ਮਤਲਬ ਕਿ ਨੀਂਦ ਬਿਲਕੁਲ ਨਹੀਂ ਆਉਂਦੀ ਤੇ ਐਵੇਂ ਫਿਰ ਬੋਰ ਹੋਣ ਨਾਲੋਂ ਚੰਗਾ ਹਨਾ ਆਪਣਾ ਬੰਦਾ ਕੋਈ ਕੰਮ ਕਰਦਾ ਰਹੇ ਤੇ ਸਾਰਾ ਦਿਨ ਬਿਜ਼ੀ ਰਹਿੰਦਾ ਵਾ। ਤੇ ਇਸ ਕਰਕੇ ਫਿਰ ਮੈਂ ਕਿਹਾ ਹਨਾ ਕਿ ਦੁਪਹਿਰੇ ਵੀ ਕੋਈ ਕੰਮ ਕਰਿਆ ਕਰਾਂ ਤਾਂ ਜੋ ਬੰਦਾ ਥੋੜ੍ਹਾ ਬਿਜ਼ੀ ਰਹੇ ਤੇ ਮਾਈਂਡ ਜਿਹੜਾ ਡਾਇਵਰਟ ਰਹਿੰਦਾ ਵਾ। ਅਦਰਵਾਈਜ਼ ਤੁਹਾਨੂੰ ਪਤਾ ਜਦੋਂ ਵਿਹਲੇ ਜੇ ਬੈਠੇ ਹੋਈਏ, ਇੱਕ ਤੇ ਸੁਸਤੀ ਪੈਂਦੀ ਰਹਿੰਦੀ ਆ ਤੇ ਦੂਜਾ ਨੰਬਰ ਇਹ ਕਿ ਦਿਮਾਗ ਦੇ ਵਿੱਚ ਬਸ ਖਿਆਲ ਹੀ ਚੱਲਦੇ ਰਹਿੰਦੇ ਵੰਨ ਸਵੰਨੇ ਜਿਹੇ ਹਨਾ ਕਿ ਆਹ ਕਿੱਦਾਂ ਕੀਤਾ, ਉਹ ਕਿੱਦਾਂ ਹੋਇਆ, ਇਹਨੇ ਇੱਦਾਂ ਕਿਉਂ ਕੀਤਾ ਜਾਂ ਉੱਦਾਂ ਕਿਉਂ ਹੋਇਆ, ਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਦਿਮਾਗ ਦੇ ਵਿੱਚ ਚੱਲਦੀਆਂ ਰਹਿੰਦੀਆਂ। ਉਹ ਕਹਿੰਦੇ ਹੁੰਦੇ ਨਾ ਵਿਹਲਾ ਦਿਮਾਗ ਸ਼ੈਤਾਨ ਦਾ ਘਰ, ਉਹ ਗੱਲ ਹੋ ਜਾਂਦੀ ਆ। ਤੇ ਇਸ ਕੁ ਟਾਈਮ ਜਦੋਂ ਆਪਾਂ ਬਾਹਰ ਇੱਦਾਂ ਬੈਠਦੇ ਹਾਂ ਨਾ ਕਿ ਇੱਕ ਤੇ ਪਰ ਮੱਛਰ ਬੜਾ ਹੁੰਦਾ ਜੇ, ਮੱਛਰ ਨਹੀਂ ਬੈਠਣ ਦਿੰਦਾ ਤੇ ਮੱਛਰ ਨੇ ਤੇ ਪੂਰੀ ਜਾਨ ਖਾਧੀ ਹੁੰਦੀ ਨਾ ਇਸ ਟਾਈਮ। ਮੱਛਰ ਨੂੰ ਵੀ ਆਪਣਾ ਨਾ ਖੂਨ ਮਿੱਠਾ ਲੱਗਦਾ, ਕਿਉਂਕਿ ਉਹਨੂੰ ਪਤਾ ਵੀ ਮੈਂ ਹੈ ਵੀ ਬੋਲਣ 'ਚ ਮਿੱਠੀ ਹਾਂ ਤੇ ਇਸ ਕਰਕੇ ਮੱਛਰ ਨੂੰ ਵੀ ਖੂਨ ਮਿੱਠਾ ਲੱਗਦਾ। ਪਰ ਨਾ ਕਈ ਕਹਿਣਗੇ ਨਾ ਕਿ ਮੈਨੂੰ ਮੱਛਰ ਦਾ ਕੱਟਿਆ ਮੈਨੂੰ ਬੜਾ ਜਲਦੀ ਪਤਾ ਲੱਗਦਾ, ਮੈਨੂੰ ਬਿਲਕੁਲ ਹੀ ਜਲਦੀ ਪਤਾ ਲੱਗਦਾ। ਮੈਨੂੰ ਮੱਛਰ ਭਾਵੇਂ ਮੈਨੂੰ ਕੱਟ ਕੇ ਚੱਲ ਜਾਏ, ਪਰ ਮੈਨੂੰ ਬਾਅਦ ਵਿੱਚ ਪਤਾ ਲੱਗੂਗਾ ਕਿ ਹਾਂ ਮੈਨੂੰ ਮੱਛਰ ਨੇ ਕੱਟ ਲਿਆ। ਹੁਣ ਆਹ ਵੇਖੋ, ਇੱਥੇ ਮੱਛਰ ਮੈਨੂੰ ਕੱਟ ਵੀ ਗਿਆ ਪਰ ਮੈਨੂੰ ਪਤਾ ਨਹੀਂ ਲੱਗਾ, ਤੇ ਪਰ ਹੁਣ ਮੈਨੂੰ ਪਤਾ ਲੱਗਣ ਡਿਆ ਕਿ ਹਾਂ ਮੇਰੇ ਨਾ ਇੱਥੇ ਸਾੜ ਜਿਹਾ ਪੈਣਾ ਸਟਾਰਟ ਹੋ ਗਿਆ। ਤੇ ਮੱਛਰ ਹੈ ਹੀ ਬੜਾ ਯਾਰ, ਕਰੇ ਕੀ ਬੰਦਾ। ਵੈਸੇ ਵੀ ਸਾਡੇ ਆਲੇ ਦੁਆਲੇ ਪਤਾ ਨਹੀਂ ਕਿਉਂ ਕੋਈ ਰੂੜੀ ਵੀ ਨਹੀਂ ਹੈਗੀ, ਕੋਈ ਗੰਦਗੀ ਵੀ ਨਹੀਂ ਹੈਗੀ, ਪਰ ਮੱਛਰ ਬਹੁਤ ਜ਼ਿਆਦਾ ਵਾ। ਤੇ ਲਿਆਓ ਆਪਾਂ ਕੱਪੜੇ ਉਤਾਰ ਲਈਏ। ਸਨੋਈ ਆ ਜਾ ਇੱਧਰ। ਲਓ ਜੀ, ਕੱਪੜੇ ਲਏ ਆਪਾਂ ਉਤਾਰ ਤੇ ਹੁਣ ਮੈਂ ਇਹਨਾਂ ਨੂੰ ਕੱਪੜਿਆਂ ਨੂੰ ਅੰਦਰ ਰੱਖਾਂ। ਤੇ ਹਨਾ ਮੈਂ ਸੋਚਦੀ ਪਈ ਸੀ ਕਿ ਕੱਪੜੇ ਉਤਾਰਦੇ ਸਮੇਂ ਕੀ ਬਣਾ ਹਨਾ ਕਿ ਬੰਦੇ ਦੀ ਲਾਈਫ ਸਰਕਲ ਜਿਹੜਾ ਵਾ ਡੇਲੀ ਦਾ ਉਹ ਇੱਕੋ ਹੀ ਘੁੰਮੀ ਜਾਂਦਾ, ਇੱਕੋ ਹੀ ਘੁੰਮੀ ਜਾਂਦਾ। ਜਿਵੇਂ ਕਿ ਕੱਪੜੇ ਧੋ, ਸੁੱਕਣੇ ਪਾਓ, ਫਿਰ ਉਹਨਾਂ ਨੂੰ ਉਤਾਰੋ, ਫਿਰ ਉਹਨਾਂ ਨੂੰ ਜੋੜ ਕੇ ਰੱਖੋ। ਤੇ ਕਈ ਵਾਰ ਮੈਨੂੰ ਹੋਊਗਾ ਕਿ ਜੇ ਨਾ ਜਦੋਂ ਕੱਪੜੇ ਧੋਣ ਵਾਲੇ ਹੁੰਦੇ ਨਾ ਬੜੇ ਲੱਗਦੇ, ਬੜੇ ਲੱਗਦੇ ਐ, ਜਦੋਂ ਧੋਵਾਂਗੇ ਉਦੋਂ ਵੀ ਜ਼ਿਆਦਾ ਲੱਗਣਗੇ, ਜਦੋਂ ਆਪਾਂ ਉਹਨਾਂ ਨੂੰ ਜੋੜ ਕੇ ਰੱਖਾਂਗੇ ਨਾ ਉਦੋਂ ਥੋੜ੍ਹੇ ਜਿਹੇ ਲੱਗਣਗੇ। ਤੇ ਆਖਿਰ ਉਦੋਂ ਆਪਾਂ ਸੋਚਦੇ ਕਿ ਯਾਰ ਇੰਨੇ ਕੀ ਸੀਗੇ ਕੱਪੜੇ, ਤੇ ਇਹਨਾਂ ਬਦਲੇ ਆਪਾਂ ਇੰਨਾ ਰੌਲਾ ਪਾਉਂਦੇ ਕਿ ਹਾਏ ਬੜੇ ਕੱਪੜੇ, ਹਾਏ ਕੱਪੜੇ। ਤੇ ਪਰ ਨਾ ਇੱਦਾਂ ਉਦੋਂ ਬੜਾ ਹੋਰ ਤਰ੍ਹਾਂ ਹੁੰਦਾ ਸੀ ਜਦੋਂ ਧੋਣ ਵਾਲੇ ਪਏ ਹੋਣ। ਤੇ ਹੁਣ ਬਸ ਉਹੀ ਮੈਂ ਦੱਸਣ ਦੀ ਤੁਹਾਨੂੰ ਕਿ ਹਾਂ, ਆਪਣਾ ਲਾਈਫ ਸਰਕਲ ਜਿਹੜਾ ਉਹ ਰੋਜ਼ ਦਾ ਇੱਕੋ ਹੀ ਚੱਲਦਾ ਰਹਿੰਦਾ। ਉੱਠੋ, ਸਵੇਰੇ ਰੋਟੀ ਬਣਾਓ, ਖਾਓ, ਸੌਂ, ਫਿਰ ਕੱਪੜੇ ਧੋ, ਨਹਾਓ ਤੇ ਸਾਫ਼ ਸਫਾਈ ਕਰੋ। ਸਾਰਾ ਦਿਨ ਮਤਲਬ ਕਿ ਲੇਡੀਜ਼ ਦੇ ਕੰਮ ਤੇ ਮੁੱਕਦੇ ਨਹੀਂ ਆ। ਸਾਹਮਣੇ ਮੈਂ ਸ਼ਾਇਦ ਕੋਠੇ ਦੇ ਉੱਪਰ ਨਾ ਕੋਈ ਚੜ੍ਹਿਆ ਹੋਵੇ, ਮੈਂ ਉੱਧਰ ਵੀ ਧਿਆਨ ਦਿੰਦੀ ਪਈ ਹਾਂ। ਪਤਾ ਨਹੀਂ ਕਿਉਂ ਕੰਮ ਮੁੱਕਦੇ ਹੀ ਨਹੀਂ, ਸਾਰਾ ਦਿਨ ਕੁਛ ਨਾ ਕੁਛ ਨਾ ਕੁਛ ਨਾ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ। ਬਸ ਇੱਦਾਂ ਹੀ ਕੰਮ ਕਾਰ ਚੱਲਦੇ ਰਹਿੰਦੇ ਆ ਤੇ ਘਰਾਂ ਦੇ ਕੰਮ ਕਾਰ ਤੁਹਾਨੂੰ ਪਤਾ ਕਰਨੇ ਹੀ ਪੈਂਦੇ ਆ, ਤੇ ਨਾ ਕਰੀਏ, ਇੱਕ ਦਿਨ ਵੀ ਨਾ ਕਰੀਏ ਤੇ ਕੰਮ ਜੁੜ ਕੇ ਇੰਨੇ ਜ਼ਿਆਦੇ ਹੋ ਜਾਂਦੇ ਆ। ਤੇ ਚਲੋ ਗਾਇਸ, ਹੁਣ ਮੈਂ ਕੱਪੜੇ ਰੱਖ ਆਵਾਂ, ਗੱਲਾਂ ਬਾਅਦ 'ਚ ਕਰ ਲੈਂਦੀ ਹਾਂ। ਲਓ ਗਾਇਸ, ਇਹੀ ਸੀਗੀ ਅੱਜ ਦੀ ਆਪਣੀ ਵੀਡੀਓ। ਤੁਸੀਂ ਦੱਸਿਓ ਤੁਹਾਨੂੰ ਅੱਜ ਦੀ ਆਪਣੀ ਵੀਡੀਓ ਕਿੱਦਾਂ ਦੀ ਲੱਗੀ। ਅਗਰ ਵੀਡੀਓ ਥੋੜੀ ਵਧੀਆ ਲੱਗੀ ਹੋਵੇ, ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਤੇ ਮਿਲਦੇ ਹਾਂ ਜੀ ਕੱਲ ਫਿਰ ਨਵੀਂ ਇੱਕ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Thank you so much for watching. ਤੇ ਪਲੀਜ਼ ਗਾਇਸ, ਸਪੋਰਟ ਕਰੋ ਜਿੰਨੀ ਵੀ ਹੋ ਸਕਦੀ ਆ। ਚੈਨਲ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਵੀ ਸ਼ੇਅਰ ਕਰਿਆ ਕਰੋ, ਚੈਨਲ ਦਾ ਲਿੰਕ ਸ਼ੇਅਰ ਕਰ ਦਿਆ ਕਰੋ ਅੱਗੇ। ਤੇ ਬਸ ਜੀ, ਇਹੀ ਆਪਣੇ ਕੰਮ ਕਾਰ ਹੁੰਦੇ ਆ ਡੇਲੀ ਤੇ ਜਿਹੜੇ ਕਿ ਤੁਸੀਂ ਦੇਖਦੇ ਰਹਿੰਦੇ ਜੇ। ਤੁਸੀਂ ਹੁਣ ਇਹ ਸੋਚੋਗੇ ਕਿ ਜਿਹੜਾ ਇਹਨਾਂ ਦਾ ਬੈੱਡਰੂਮ ਆ, ਇਹ ਉੱਥੇ ਹੀ ਕੱਪੜੇ ਜੋੜਨ ਵਾਲੇ ਰੱਖ ਲੈਂਦੇ ਆ। ਮੈਂ ਉਹ ਉੱਧਰ ਇਸ ਕਰਕੇ ਕੱਪੜੇ ਲੈ ਕੇ ਜਾਂਦੀ ਹਾਂ ਕਿਉਂਕਿ ਜਦੋਂ ਮਤਲਬ ਕਿ ਸਾਰਾ ਕੰਮ ਕਰਕੇ ਮੈਂ ਫ੍ਰੀ ਹੋ ਜਾਂਦੀ ਹਾਂ ਨਾ, ਤੇ ਮੈਂ ਉੱਥੇ ਜਦੋਂ ਲੰਮੇ ਪੈਣਾ ਹੁੰਦਾ ਤੇ ਲੰਮੇ ਪੈਣ ਤੋਂ ਪਹਿਲਾਂ, ਸੌਣ ਤੋਂ ਪਹਿਲਾਂ ਜਿਹੜਾ ਨਾ ਕੱਪੜੇ ਜੋੜ ਕੇ ਰੱਖ ਲੈਂਦੀ ਹਾਂ। ਤੇ ਫਿਰ ਇਹ ਹੁੰਦਾ ਕਿ ਸਵੇਰੇ ਉੱਠ ਕੇ ਆਪਾਂ ਜਿਹੜਾ ਕਿ ਸਿੱਧੇ ਜਿੱਥੇ ਜਿੱਥੇ ਆਪਾਂ ਟਿਕਾਉਣੇ ਹੋਣ ਕੱਪੜੇ ਟਿਕਾ ਸਕੀਦੇ ਆ, ਤੇ ਜਿਹੜੇ ਪ੍ਰੈਸ ਕਰਨੇ ਹੋਣ ਉਹ ਪ੍ਰੈਸ ਵੀ ਕਰ ਲਈਦੇ ਆ, ਤੇ ਇੱਦਾਂ ਥੋੜ੍ਹਾ ਈਜ਼ੀ ਹੋ ਜਾਂਦਾ ਵਾ।